ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਮਿਹਣਤ ਸਫਲਤਾ ਦੀ ਕੁੰਜੀ ਹੈ ਲੇਖ ਪੰਜਾਬੀ ਵਿੱਚ ਕਰਨ ਵਾਲੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਮਿਹਣਤ ਸਫਲਤਾ ਦੀ ਕੁੰਜੀ ਹੈ। ਸਫਲਤਾ ਦੀ ਪਹਿਲੀ ਕੁੰਜੀ ਕਿਰਤ ਹੈ। ਇਸ ਤੋਂ ਬਿਨਾਂ ਸਫਲਤਾ ਦਾ ਸਵਾਦ ਕਦੇ ਨਹੀਂ ਚੱਖਿਆ ਨਹੀਂ ਜਾ ਸਕਦਾ। ਜ਼ਿੰਦਗੀ ਵਿੱਚ ਅੱਗੇ ਵਧਣ ਲਈ, ਆਰਾਮ ਨਾਲ ਜਿਉਣ ਲਈ, ਮੁਕਾਮ ਹਾਸਿਲ ਕਰਨ ਲਈ ਅਤੇ ਮਨੁੱਖ ਨੂੰ ਸਖਤ ਮਿਹਨਤ ਕਰਨੀ ਪੈਂਦੀ ਹੈ। ਪਰਮਾਤਮਾ ਨੇ ਮਨੁੱਖ ਦੇ ਨਾਲ ਨਾਲ ਸਾਰੇ ਜੀਵਾਂ ਨੂੰ ਕਿਰਤ ਦਾ ਗੁਣ ਦਿੱਤਾ ਹੈ। ਪੰਛੀ ਨੂੰ ਵੀ ਆਪਣੇ ਖਾਣ ਪੀਣ ਦਾ ਇੰਤਜ਼ਾਮ ਕਰਨ ਲਈ ਸਵੇਰੇ ਉੱਠਣਾ ਪੈਂਦਾ ਹੈ। ਉਸ ਲਈ ਇਸ ਨੂੰ ਵੱਡੇ ਹੁੰਦੇ ਹੀ ਉੱਡਣਾ ਸਿਖਾਇਆ ਜਾਂਦਾ ਹੈ ਤਾਂ ਜੋ ਉਹ ਆਪਣੀ ਸੰਭਾਲ ਕਰ ਸਕੇ। ਦੁਨੀਆ ਦੇ ਹਰ ਜੀਵ ਨੂੰ ਆਪਣਾ ਪੇਟ ਭਰਨ ਲਈ ਸਖਤ ਮਿਹਨਤ ਕਰਨੀ ਪੈਂਦੀ ਹੈ। ਇਸੇ ਤਰ੍ਹਾਂ ਮਨੁੱਖ ਨੂੰ ਵੀ ਬਚਪਨ ਤੋਂ ਹੀ ਵੱਡੇ ਹੋ ਕੇ ਕੰਮ ਕਰਨਾ ਸਿਖਾਇਆ ਜਾਂਦਾ ਹੈ, ਭਾਵੇਂ ਪੜ੍ਹਾਈ ਲਈ ਹੋਵੇ ਜਾਂ ਪੈਸੇ ਕਮਾਉਣ ਲਈ ਜਾਂ ਨਾਮ ਕਮਾਉਣ ਲਈ। ਮਿਹਨਤ ਤੋਂ ਬਿਨਾਂ ਕੂੜਾ ਵੀ ਨਹੀਂ ਆਉਂਦਾ ਹੈ। ਸਖਤ ਮਿਹਨਤ ਕਿਉਂ ਜ਼ਰੂਰੀ ਹੈ? ਦੇਸ਼ ਅਤੇ ਦੁਨੀਆ ਦੇ ਮਸ਼ਹੂਰ ਲੋਕਾਂ ਨੇ ਆਪਣੀ ਮਿਹਨਤ ਦੇ ਬਲ 'ਤੇ ਦੁਨੀਆ ਨੂੰ ਇਹ ਸ਼ਾਨਦਾਰ ਚੀਜ਼ਾਂ ਦਿੱਤੀਆਂ ਹਨ। ਅੱਜ ਸਾਡੇ ਮਹਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਹੀ ਦੇਖ ਲਓ, ਉਹ ਹਫ਼ਤੇ ਦੇ ਸੱਤੇ ਦਿਨ 17-18 ਘੰਟੇ ਕੰਮ ਕਰਦੇ ਹਨ। ਉਹ ਕਦੇ ਤਿਉਹਾਰਾਂ ਲਈ ਵੀ ਛੁੱਟੀ ਨਹੀਂ ਲੈਂਦੇ, ਨਾ ਹੀ ਨਿੱਜੀ ਕੰਮ ਲਈ। ਦੇਸ਼ ਦਾ ਅਜਿਹਾ ਵੱਡਾ ਆਦਮੀ ਜਿਸ ਨੂੰ ਛੁੱਟੀ ਲਈ ਕਿਸੇ ਨੂੰ ਜਵਾਬ ਨਹੀਂ ਦੇਣਾ ਪੈਂਦਾ, ਉਹ ਮਿਹਨਤ ਕਰਨ ਤੋਂ ਪਿੱਛੇ ਹੀ ਨਹੀਂ ਹਟਦਾ। ਮਿਹਨਤ ਮਹਾਤਮਾ ਗਾਂਧੀ ਨੇ ਵੀ ਦੇਸ਼ ਨੂੰ ਆਜ਼ਾਦੀ ਦਿਵਾਉਣ ਲਈ ਦਿਨ ਰਾਤ ਸਖਤ ਮਿਹਨਤ ਕੀਤੀ ਅਤੇ ਅੱਜ ਨਤੀਜੇ ਇਹ ਨਿਕਲਿਆ ਹੈ ਕਿ ਅਸੀਂ ਆਜ਼ਾਦ ਹਾਂ। ਸਖਤ ਮਿਹਨਤ ਉਹ ਕੀਮਤੀ ਚੀਜ਼ ਹੈ ਕਿ ਜੋ ਕਿ ਅਸੀਂ ਸਫਲਤਾ ਪ੍ਰਾਪਤ ਕਰਨ ਲਈ ਅਦਾ ਕਰਦੇ ਹਾਂ ਅਤੇ ਇਹ ਜੀਵਨ ਵਿੱਚ ਖੁਸ਼ਹਾਲੀ ਲਿਆਉਂਦਾ ਹੈ। ਕਿਰਤ ਸਖਤ ਮਿਹਨਤ ਕੀ ਹੈ? ਸਰੀਰਕ ਅਤੇ ਮਾਨਸਿਕ ਤੌਰ 'ਤੇ ਕੀਤੇ ਗਏ ਕੰਮ ਨੂੰ ਕਿਰਤ ਕਿਹਾ ਜਾਂਦਾ ਹੈ। ਅਸੀਂ ਇਸ ਕੰਮ ਨੂੰ ਆਪਣੀ ਇੱਛਾ ਅਨੁਸਾਰ ਚੁਣਦੇ ਹਾਂ, ਜਿਸ ਨਾਲ ਅਸੀਂ ਆਪਣੇ ਉਜਵਲ ਭਵਿੱਖ ਦੀ ਕਾਮਨਾ ਕਰਦੇ ਹਾਂ। ਪਹਿਲਾਂ ਕਿਰਤ ਦਾ ਮਤਲਬ ਸਿਰਫ ਹੱਥੀਂ ਕਿਰਤ ਹੁੰਦਾ ਸੀ, ਜੋ ਕਿ ਮਜ਼ਦੂਰ ਜਾਂ ਮਜ਼ਦੂਰ ਜਮਾਤ ਦੁਆਰਾ ਹੀ ਕੀਤਾ ਜਾਂਦਾ ਸੀ, ਪਰ ਹੁਣ ਅਜਿਹਾ ਨਹੀਂ ਹੈ। ਕਿਰਤੀ ਡਾਕਟਰ, ਇੰਜੀਨੀਅਰ, ਵਕੀਲ, ਸਿਆਸਤਦਾਨ, ਅਦਾਕਾਰ, ਅਭਿਨੇਤਰੀ, ਅਧਿਆਪਕ, ਸਰਕਾਰੀ ਅਤੇ ਪ੍ਰਾਈਵੇਟ ਦਫ਼ਤਰਾਂ ਵਿੱਚ ਕੰਮ ਕਰਨ ਵਾਲਾ ਹਰ ਵਿਅਕਤੀ ਕੰਮ ਕਰਦਾ ਹੈ। ਗੁਰੂ ਨਾਨਕ ਦੇਵ ਜੀ ਦੇ ਕਥਨ ਹਨ, ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ। ਮਿਹਨਤ ਦੀ ਪਰਿਭਾਸ਼ਾ। ਅਸੀਂ ਇੱਕ ਸਫਲ ਵਿਅਕਤੀ ਦੇ ਜੀਵਨ ਤੋਂ ਹੀ ਸਖਤ ਮਿਹਨਤ ਬਾਰੇ ਹੋਰ ਜਾਣ ਸਕਦੇ ਹਾਂ। ਉਸ ਦੇ ਜੀਵਨ ਤੋਂ ਹੀ ਅਸੀਂ ਇਸ ਅਸਲ ਪਰਿਭਾਸ਼ਾ ਨੂੰ ਸਮਝ ਸਕਦੇ ਹਾਂ। ਤਾਂ ਆਓ ਅਸੀਂ ਤੁਹਾਨੂੰ ਕੁਝ ਅਜਿਹੀਆਂ ਗੱਲਾਂ ਦੱਸਦੇ ਹਾਂ ਕਿ ਜਿਨ੍ਹਾਂ ਨੂੰ ਇੱਕ ਮਿਹਨਤੀ ਵਿਅਕਤੀ ਆਪਣੀ ਜ਼ਿੰਦਗੀ ਵਿੱਚ ਅਪਣਾ ਲੈਂਦਾ ਹੈ ਅਤੇ ਸਫਲਤਾ ਦਾ ਸਵਾਦ ਲੈਂਦਾ ਹੈ। ਇਹਨਾਂ ਗੱਲਾਂ ਆਦਰਸ਼ਾਂ ਨੂੰ ਆਪਣੇ ਜੀਵਨ ਵਿੱਚ ਲੈ ਕੇ ਅਸੀਂ ਸਫਲ ਹੋ ਸਕਦੇ ਹਾਂ। ਸਮਾਂ ਬਰਬਾਦ ਨਾ ਕਰੋ। ਬਹੁਤ ਸਾਰੇ ਲੋਕ ਆਲਸ ਨੂੰ ਫੜੀ ਰੱਖਦੇ ਹਨ। ਉਹ ਸਖਤ ਮਿਹਨਤ ਕਰਨ ਦੀ ਬਜਾਏ ਹੌਲੀ-ਹੌਲੀ ਕੰਮ ਕਰਕੇ ਜੀਵਨ ਬਤੀਤ ਕਰਨਾ ਚਾਹੁੰਦੇ ਹਨ। ਇੱਕ ਮਿਹਨਤੀ ਵਿਅਕਤੀ ਕਦੇ ਵੀ ਸਮਾਂ ਬਰਬਾਦ ਕਰਨ ਵਿੱਚ ਵਿਸ਼ਵਾਸ ਨਹੀਂ ਰੱਖਦਾ। ਉਹ ਨਿਰੰਤਰ ਕੰਮ ਕਰਨ ਵਿੱਚ ਵਿਸ਼ਵਾਸ ਰੱਖਦਾ ਹੈ। ਸਮੇਂ ਦੀ ਬਰਬਾਦੀ ਆਲਸੀ ਲੋਕਾਂ ਦੀ ਨਿਸ਼ਾਨੀ ਹੈ। ਕਈ ਵਾਰ ਅਜਿਹਾ ਵੀ ਹੁੰਦਾ ਹੈ ਕਿ ਮਿਹਨਤ ਕਰਨ ਦੇ ਬਾਵਜੂਦ ਵੀ ਮਨਚਾਹੇ ਨਤੀਜੇ ਦਾ ਨਤੀਜਾ ਨਹੀਂ ਮਿਲਦਾ ਜਾਂ ਨਤੀਜਾ ਮਿਲਣ ਤੋਂ ਵਿੱਚ ਦੇਰੀ ਹੋ ਜਾਂਦੀ ਹੈ, ਪਰ ਇਸ ਨੂੰ ਛੱਡ ਕੇ ਨਾ ਬੈਠੋ। ਸਖਤ ਮਿਹਨਤ ਅਤੇ ਕੰਮ ਕਰਨ ਵਿੱਚ ਵਿਸ਼ਵਾਸ ਨਾਲ ਤੁਹਾਨੂੰ ਸਹੀ ਸਮੇਂ 'ਤੇ ਸਹੀ ਚੀਜ਼ ਮਿਲਦੀ ਹੈ। ਪੈਸੇ ਦੇ ਪਿੱਛੇ ਨਾ ਭੱਜੋ। ਮਿਹਨਤ ਦਾ ਮਤਲਬ ਇਹ ਨਹੀਂ ਹੈ ਕਿ ਪੈਸਾ ਕਮਾਉਣ ਦੀ ਦੌੜ ਵਿੱਚ ਰੁੱਝੇ ਰਹੋ। ਪੈਸਾ ਸਾਡੀ ਜ਼ਿੰਦਗੀ ਦਾ ਵੱਡਾ ਹਿੱਸਾ ਹੈ, ਪਰ ਪੈਸਾ ਜ਼ਿੰਦਗੀ ਨਹੀਂ ਹੈ। ਪੈਸੇ ਮਗਰ ਮਿਹਨਤ ਕਰਨ ਨਾਲ ਦੁਨੀਆ ਦੇ ਸੁੱਖ ਤਾਂ ਮਿਲ ਜਾਂਦੇ ਹਨ, ਪਰ ਕਈ ਵਾਰ ਮਨ ਦੀ ਸ਼ਾਂਤੀ ਨਹੀਂ ਮਿਲਦੀ। ਮਿਹਨਤ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਜ਼ਿੰਦਗੀ ਜਿਉਣਾ ਛੱਡ ਦਿਓ ਅਤੇ ਪੈਸਾ ਕਮਾਉਣਾ ਸ਼ੁਰੂ ਕਰ ਦਿਓ। ਮਿਹਨਤ ਕਰਕੇ ਆਪਣੇ ਲੋਕਾਂ ਨੂੰ ਨਾਲ ਲੈ ਕੇ ਜ਼ਿੰਦਗੀ ਵਿੱਚ ਅੱਗੇ ਵਧਣਾ ਜ਼ਿੰਦਗੀ ਜੀਣ ਦਾ ਨਾਮ ਹੈ। ਇੱਥੇ ਹਰ ਸਮੇਂ ਖੁਸ਼ ਰਹੋ ਅਤੇ ਮੌਜਾਂ ਕਰੋ। ਇੱਛਾ ਅਨੁਸਾਰ ਕੰਮ ਕਰੋ। ਕੰਮ ਕਰੋ ਅਤੇ ਚੁਣੋ। ਕੁਝ ਲੋਕ ਲਾਪਰਵਾਹੀ ਨਾਲ ਕੰਮ ਕਰਦੇ ਹਨ, ਜਿਸ ਕਾਰਨ ਉਹ ਉਸ ਕੰਮ ਵਿੱਚ ਆਪਣਾ 100% ਨਹੀਂ ਦਿੰਦੇ। ਅਜਿਹੇ ਲੋਕ ਇਸ ਕੰਮ ਨੂੰ ਕਿਸੇ ਹੋਰ ਦੀ ਮਰਜ਼ੀ ਅਨੁਸਾਰ ਹੀ ਕਰਦੇ ਹਨ, ਜਿਸ ਕਾਰਨ ਉਹ ਇੱਕ ਦਬਾਅ ਮਹਿਸੂਸ ਕਰਦੇ ਹਨ ਅਤੇ ਕੰਮ ਵਿੱਚ ਮਿਹਨਤ ਦੀ ਬਜਾਏ ਸਿਰਫ ਨਾਮ ਲਈ ਹੀ ਅਜਿਹੇ ਕੰਮ ਕਰਦੇ ਹਨ। ਸਾਨੂੰ ਆਪਣੀ ਇੱਛਾ ਅਨੁਸਾਰ ਕੰਮ ਕਰਨਾ ਚਾਹੀਦਾ ਹੈ ਤਾਂ ਕਿ ਅਸੀਂ ਪੂਰੇ ਦਿਲ ਨਾਲ ਅਤੇ ਲਗਨ ਨਾਲ ਕੰਮ ਕਰ ਸਕਾਂਗੇ। ਜੇਕਰ ਅਸੀਂ ਕੰਮ ਕਰਨ ਦਾ ਮਨ ਬਣਾਵਾਂਗੇ ਤਾਂ ਹੀ ਸਾਡੇ ਵਿੱਚ ਆਪਣੇ ਆਪ ਵਿੱਚ ਮਿਹਨਤ ਕਰਨ ਦੀ ਇੱਛਾ ਹੋਵੇਗੀ। ਅਸਫਲਤਾ 'ਤੇ ਹਾਰ ਨਾ ਮੰਨੋ। ਜੇਕਰ ਤੁਸੀਂ ਸਫਲ ਲੋਕਾਂ ਦੀ ਜ਼ਿੰਦਗੀ 'ਤੇ ਨਜ਼ਰ ਮਾਰੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਉਹਨਾਂ ਨੂੰ ਪਹਿਲੀ ਵਾਰ ਹੀ ਸਫਲਤਾ ਨਹੀਂ ਮਿਲੀ, ਸਗੋਂ ਲਗਾਤਾਰ ਕੋਸ਼ਿਸ਼ਾਂ ਨਾਲ ਉਹ ਆਪਣੀ ਮਰਜ਼ੀ ਲਗਾਤਾਰ ਕੋਸ਼ਿਸ਼ਾਂ ਨਾਲ ਉਹ ਆਪਣੀ ਮੰਜ਼ਿਲ 'ਤੇ ਪਹੁੰਚ ਗਏ ਹਨ। ਉਦਾਹਰਨ ਦੇ ਤੌਰ 'ਤੇ ਜੇਕਰ ਸ਼ਾਹਰੁਖ ਖਾਨ ਨੇ ਫਿਲਮਾਂ ਵਿੱਚ ਆਉਣ ਤੋਂ ਪਹਿਲਾਂ ਸੋਚਿਆ ਹੁੰਦਾ ਕਿ ਉਹਨਾਂ ਨੂੰ ਇੱਥੇ ਕੰਮ ਨਹੀਂ ਮਿਲੇਗਾ, ਅੱਜ ਉਹ ਇੰਨੇ ਵੱਡੇ ਸਟਾਰ ਨਾ ਬਣਦੇ। ਜੇਕਰ ਧੀਰੂ ਭਾਈ ਅੰਬਾਨੀ ਨੇ ਉਸ ਦੀ ਛੋਟੀ ਜਿਹੀ ਝੌਂਪੜੀ ਵਿੱਚ ਬੈਠ ਕੇ ਮਿਹਨਤ ਨਾ ਕੀਤੀ ਹੁੰਦੀ ਤਾਂ ਅੱਜ ਅੰਬਾਨੀ ਦਾ ਇੰਨਾ ਵੱਡਾ ਕਾਰੋਬਾਰ ਨਾ ਹੁੰਦਾ। ਜੇਕਰ ਅਬਰਾਹਮ ਲਿੰਕਨ ਨੇ ਸਖਤ ਮਿਹਨਤ ਨਾ ਕੀਤੀ ਹੁੰਦੀ, ਸਟਰੀਟ ਲਾਈਟਾਂ ਵਿੱਚ ਪੜ੍ਹਾਈ ਨਾ ਕੀਤੀ ਹੁੰਦੀ ਤਾਂ ਉਹ ਕਦੇ ਵੀ ਅਮਰੀਕਾ ਦਾ ਰਾਸ਼ਟਰਪਤੀ ਨਹੀਂ ਬਣ ਸਕਦਾ ਸੀ। ਜੇਕਰ ਨਰਿੰਦਰ ਮੋਦੀ ਨੇ ਮਿਹਨਤ ਨਾ ਕੀਤੀ ਹੁੰਦੀ ਤਾਂ ਅੱਜ ਉਹ ਚਾਹ ਦੀ ਦੁਕਾਨ 'ਤੇ ਹੀ ਬੈਠੇ ਹੁੰਦੇ। ਇਹ ਮਹਾਨ ਸ਼ਖਸੀਅਤਾਂ ਸਾਨੂੰ ਸਿਖਾਉਂਦੀਆਂ ਹਨ ਕਿ ਹਾਰ ਮੰਨ ਕੇ ਘਰ ਨਾ ਬੈਠੋ, ਸਗੋਂ ਉੱਠੋ ਅਤੇ ਅੱਗੇ ਵਧੋ, ਕਿਉਂਕਿ ਹਰ ਸਵੇਰ ਉਮੀਦ ਦੀ ਨਵੀਂ ਕਿਰਨ ਲੈ ਕੇ ਆਉਂਦੀ ਹੈ। ਸਾਨੂੰ ਇੱਕ ਨਵਾਂ ਦਿਨ ਮਿਲ ਗਿਆ ਹੈ, ਭਾਵ ਪਰਮਾਤਮਾ ਨੇ ਅਜੇ ਵੀ ਸਾਡੇ ਲਈ ਇੱਕ ਚੰਗੀ ਯੋਜਨਾ ਬਣਾਈ ਗਈ ਹੈ, ਜੋ ਕਿ ਸਾਡੇ ਭਲੇ ਲਈ ਹੈ, ਨਾ ਕਿ ਸਾਨੂੰ ਤਬਾਹ ਕਰਨ ਲਈ। ਮਿਹਨਤ ਨਾਲ ਦੁਨੀਆ ਵਿੱਚ ਸਭ ਕੁਝ ਸੰਭਵ ਹੈ। ਜੇਕਰ ਅੱਜ ਅਸੀਂ ਵਿਗਿਆਨ ਦੇ ਕਿੰਨੇ ਚਮਤਕਾਰ ਦੇਖਣ ਯੋਗ ਹਾਂ ਤਾਂ ਮਨੁੱਖਤਾ ਦੀ ਸਖਤ ਮਿਹਨਤ ਦਾ ਨਤੀਜਾ ਹੈ। ਵਿਗਿਆਨ ਦੀ ਤਰੱਕੀ ਸਦਕਾ ਅੱਜ ਅਸੀਂ ਚੰਦਰਮਾ 'ਤੇ ਕਦਮ ਰੱਖਿਆ ਹੈ ਅਤੇ ਮੰਗਲ ਗ੍ਰਹਿ 'ਤੇ ਆਪਣਾ ਘਰ ਵਸਾਉਣ ਜਾ ਰਹੇ ਹਾਂ। ਦੇਸ਼ ਵਿਦੇਸ਼ ਵਿੱਚ ਤਰੱਕੀ ਵੀ ਉੱਥੇ ਵੱਸਦੇ ਨਾਗਰਿਕਾਂ ਦੀ ਬਦੌਲਤ ਹੀ ਹੁੰਦੀ ਹੈ। ਦੁਨੀਆ ਭਰ ਵਿੱਚ ਵਿਕਸਿਤ ਅਤੇ ਵਿਕਾਸਸ਼ੀਲ ਦੇਸ਼ ਹਨ। ਇਹ ਸਭ ਮਿਹਨਤੀ ਲੋਕਾਂ ਦੀ ਬਦੌਲਤ ਹੀ ਹਨ ਇੱਥੇ ਤੱਕ ਕਿ ਪਹੁੰਚ ਸਕੇ ਹਨ। ਅੱਜ ਅਮਰੀਕਾ, ਚੀਨ, ਜਪਾਨ ਵਰਗੇ ਦੇਸ਼ਾਂ ਦੇ ਨਾਲ ਨਾਲ ਸਾਡੇ ਭਾਰਤ ਦਾ ਨਾਮ ਵੀ ਲਿਆ ਜਾਂਦਾ ਹੈ, ਜੋ ਕਿ ਜਲਦੀ ਹੀ ਵਿਕਸਿਤ ਦੇਸ਼ਾਂ ਦੀ ਸੂਚੀ ਵਿੱਚ ਆਉਣਾ ਸ਼ੁਰੂ ਹੋ ਜਾਵੇਗਾ। ਜਪਾਨ ਦੇ ਪਰਮਾਣੂ ਬੰਬ ਧਮਾਕੇ ਤੋਂ ਬਾਅਦ ਅੱਜ ਸਾਲ ਪਹਿਲਾਂ ਆਏ ਵੱਡੇ ਭੂਚਾਲਾਂ ਤੋਂ ਬਾਅਦ ਇਸ ਨੇ ਆਪਣੇ ਆਪ ਨੂੰ ਦੁਬਾਰਾ ਬਣਾਇਆ ਅਤੇ ਇਹ ਸਭ ਕੁਝ ਸਖਤ ਮਿਹਨਤ ਨਾਲ ਹੀ ਕਰਨਾ ਸੰਭਵ ਹੋਇਆ। ਇਸੇ ਕਰਕੇ ਮਿਹਣਤ ਸਫਲਤਾ ਦੀ ਕੁੰਜੀ ਹੈ। ਸਖਤ ਮਿਹਨਤ ਦੇ ਲਾਭ: ਤੁਹਾਨੂੰ ਜੀਵਨ ਦੇ ਸਾਰੇ ਸੁੱਖ ਮਿਲਣਗੇ। ਤੁਹਾਨੂੰ ਲਕਸ਼ਮੀ ਮਿਲੇਗੀ। ਅੱਜ ਦੇ ਸਮੇਂ ਵਿੱਚ ਜਿਸ ਕੋਲ ਪੈਸਾ ਹੈ, ਉਹ ਦੁਨੀਆ ਦਾ ਹਰ ਸੁੱਖ ਸਹੂਲਤ ਖਰੀਦ ਸਕਦਾ ਹੈ। ਸਖਤ ਮਿਹਨਤ ਮਾਨਸਿਕ ਅਤੇ ਸਰੀਰਕ ਚੁਸਤੀ ਦਿੰਦੀ ਹੈ। ਅੱਜ ਦੇ ਸਮੇਂ ਵਿੱਚ ਮਿਹਨਤ ਨਾ ਕਰਨ ਲਈ ਮਿਹਨਤ ਨਾ ਕਰਨ ਲਈ ਬਿਮਾਰੀਆਂ ਸਰੀਰ ਵਿੱਚ ਘਰ ਕਰ ਲੈਂਦੀਆਂ ਹਨ ਅਤੇ ਇਸੇ ਲਈ ਫਿਰ ਫਿਟਨੈਸ, ਐਨਰਜੀ ਲਈ ਸਰੀਰਕ ਮਿਹਨਤ ਅਤੇ ਮਿਹਨਤ ਕਰਨ ਲਈ ਵੀ ਕਿਹਾ ਜਾਂਦਾ ਹੈ, ਜਿਸ ਕਾਰਨ ਲੋਕ ਫਿਰ ਤੋਂ ਜਿੰਮ ਵਿੱਚ ਸਮਾਂ ਬਿਤਾਉਣ ਲੱਗਦੇ ਹਨ। ਮਾਨਸਿਕ ਵਿਕਾਸ ਲਈ ਸਖਤ ਮਿਹਨਤ ਕਰਦੇ ਰਹਿਣਾ ਜ਼ਰੂਰੀ ਹੈ। ਇਸ ਰਾਹੀਂ ਲੋਕਾਂ ਨੇ ਦੁਨੀਆ ਵਿੱਚ ਨਵੀਂ ਨਵੀਆਂ ਖੋਜਾਂ ਕੀਤੀਆਂ ਹਨ। ਅਸੀਂ ਆਪਣੀ ਜ਼ਿੰਦਗੀ ਵਿੱਚ ਸਖਤ ਮਿਹਨਤ ਨਾਲ ਰੁੱਝੇ ਰਹਿੰਦੇ ਹਾਂ, ਜਿਸ ਕਾਰਨ ਕਿਸੇ ਵੀ ਤਰ੍ਹਾਂ ਦੀ ਨਕਾਰਾਤਮਕ ਚੀਜ਼ਾਂ ਸਾਡੇ ਜੀਵਨ ਵਿੱਚ ਨਹੀਂ ਆਉਂਦੀਆਂ। ਇਸੇ ਕਾਰਨ ਮਨ ਨੂੰ ਅੰਦਰੋਂ ਸ਼ਾਂਤੀ ਮਹਿਸੂਸ ਹੁੰਦੀ ਹੈ ਅਤੇ ਮਿਹਨਤੀ ਵਿਅਕਤੀ ਹਮੇਸ਼ਾ ਸਫਲਤਾ ਦੇ ਰਾਹ 'ਤੇ ਰਹਿੰਦਾ ਹੈ ਅਤੇ ਸਮੇਂ ਸਮੇਂ 'ਤੇ ਉਸ ਨੂੰ ਸਫਲਤਾ ਦਾ ਸਵਾਦ ਚੱਖਣਾ ਪੈਂਦਾ ਹੈ। ਜੇਕਰ ਤੁਸੀਂ ਸਖਤ ਮਿਹਨਤ ਨਹੀਂ ਕਰਦੇ ਹੋ ਤਾਂ ਕੀ ਹੁੰਦਾ ਹੈ? ਜ਼ਿੰਦਗੀ ਵਿੱਚ ਸਖਤ ਮਿਹਨਤ ਕਰਨੀ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਆਲਸ ਅਤੇ ਮਿਹਨਤ ਤੋਂ ਭੱਜਦੇ ਹਾਂ ਤਾਂ ਅਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਸਫਲ ਨਹੀਂ ਹੋ ਸਕਦੇ। ਸਾਨੂੰ ਹਮੇਸ਼ਾ ਗਰੀਬੀ ਵਿੱਚ ਰਹਿਣਾ ਪਵੇਗਾ ਅਤੇ ਸ਼ਾਇਦ ਇੱਕ ਦਿਨ ਅਸੀਂ ਭੁੱਖੇ ਮਰ ਜਾਵਾਂਗੇ। ਸਾਨੂੰ ਬਹੁਤ ਸਾਰੀਆਂ ਲਿਖਤਾਂ ਵਿੱਚ ਲਿਖਿਆ ਮਿਲਦਾ ਹੈ ਕਿ ਮਿਹਣਤ ਸਫਲਤਾ ਦੀ ਕੁੰਜੀ ਹੈ। ਜੇਕਰ ਅਸੀਂ ਮਿਹਨਤ ਨਹੀਂ ਕੀਤੀ ਤਾਂ ਇੱਕ ਦਿਨ ਸਾਡੀ ਹੋਂਦ ਵੀ ਖਤਮ ਹੋ ਜਾਵੇਗੀ। ਲੋਕ ਸਾਡੇ ਨਾਲ ਗੱਲ ਨਹੀਂ ਕਰਨਾ ਚਾਹੁਣਗੇ ਅਤੇ ਤੁਹਾਨੂੰ ਦੁਨੀਆ ਦੇ ਤਾਨੇ ਮਿਹਣਿਆਂ ਤੋਂ ਤੰਗ ਆ ਕੇ ਆਪਣੇ ਆਪ ਨੂੰ ਮਿਟਾਉਣਾ ਵੀ ਪੈ ਸਕਦਾ ਹੈ।
ਭਾਵ ਤੁਹਾਨੂੰ ਖੁਦਕੁਸ਼ੀ ਵੀ ਕਰਨੀ ਪਵੇਗੀ। ਇਸ ਲਈ ਆਪਣੇ ਜੀਵਨ ਵਿੱਚ ਸਫਲਤਾ ਪ੍ਰਾਪਤ ਕਰਨ ਲਈ ਸਖਤ ਮਿਹਨਤ ਬਹੁਤ ਜ਼ਰੂਰੀ ਹੈ। ਆਲਸੀ ਮਨੁੱਖ ਸਦਾ ਉਦਾਸ, ਪਰੇਸ਼ਾਨ ਰਹਿੰਦਾ ਹੈ ਅਤੇ ਆਪਣੇ ਜੀਵਨ ਨੂੰ ਕੋਸਦਾ ਰਹਿੰਦਾ ਹੈ। ਉਹ ਇੱਧਰ ਉੱਧਰ ਦੀਆਂ ਸ਼ੈਤਾਨੀਆਂ ਗੱਲਾਂ ਬਾਰੇ ਸੋਚ ਕੇ ਉਦਾਸ ਰਹਿੰਦਾ ਹੈ। ਉਹ ਆਪਣੇ ਸਾਰੇ ਕੰਮ ਲਈ ਦੂਜਿਆਂ 'ਤੇ ਨਿਰਭਰ ਰਹਿਣਾ ਪਸੰਦ ਕਰਦਾ ਹੈ। ਉਸਨੂੰ ਲੱਗਦਾ ਹੈ ਕਿ ਉਸਦੀ ਥਾਂ 'ਤੇ ਕਿਸੇ ਹੋਰ ਨੂੰ ਕੰਮ ਕਰਨਾ ਚਾਹੀਦਾ ਹੈ। ਪਰ ਇਹ ਦੁਨੀਆ ਦਾ ਸਭ ਤੋਂ ਵੱਡਾ ਸੱਚ ਹੈ ਕਿ ਇਨਸਾਨ ਨੂੰ ਆਪਣਾ ਬੋਝ ਆਪ ਹੀ ਝੱਲਣਾ ਪੈਂਦਾ ਹੈ ਅਤੇ ਜ਼ਿੰਦਗੀ ਵਿੱਚ ਅੱਗੇ ਵਧਣ ਲਈ ਸਖਤ ਮਿਹਨਤ ਕਰਨੀ ਪੈਂਦੀ ਹੈ। ਇਸ ਲਈ ਕੋਈ ਵੀ ਉਸਦੀ ਮਦਦ ਨਹੀਂ ਕਰ ਸਕਦਾ ਅਤੇ ਮਿਹਨਤ ਕਰਨ ਵਾਲਿਆਂ ਦੇ ਜੀਵਨ ਵਿੱਚ ਖੁਸ਼ੀ, ਸ਼ਾਂਤੀ ਅਤੇ ਸਫਲਤਾ ਬਣੀ ਰਹਿੰਦੀ ਹੈ।
ਤਾਂ ਬੱਚਿਓ, ਇਹ ਸੀ ਮਿਹਣਤ ਸਫਲਤਾ ਦੀ ਕੁੰਜੀ ਹੈ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।